ਪਰ ਇਹ ਟ੍ਰੇਨ ਦੇ ਤੁਰਨ ਤੋਂ ਇੱਕ ਦਿਨ ਬਾਅਦ, ਯਾਨੀ ਕਿ 15 ਜੁਲਾਈ ਵਾਲੇ ਦਿਨ, ਪੈਰਿਸ ਦੇ ਵਿੱਚ ਹੜਕੰਪ ਮੱਚ ਜਾਂਦਾ ਹੈ। ਚਾਰੇ ਪਾਸੇ ਇਹ ਗੱਲ ਉੱਡ ਜਾਂਦੀ ਹੈ ਕਿ ਜਿਹੜੀ ਟ੍ਰੇਨ ਉਸ ਦਿਨ ਪੈਰਿਸ ਤੋਂ ਚੱਲੀ ਸੀ, ਟ੍ਰੇਨ ਨੰਬਰ 4, ਉਹ ਗਾਇਬ ਹੋ ਗਈ ਹੈ ਰਸਤੇ ਦੇ ਵਿੱਚ ਹੀ। ਇਹਨਾਂ ਨੇ ਵੀ ਬਿਲਕੁਲ ਉਹੀ ਕਹਾਣੀ ਦੱਸੀ ਕਿ ਨਾ ਤਾਂ ਟ੍ਰੇਨ ਦਾ ਇੰਜਣ ਆਵਾਜ਼ ਕਰ ਰਿਹਾ ਸੀ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਆਵਾਜ਼ ਟ੍ਰੇਨ ਦੇ ਵਿੱਚੋਂ ਆ ਰਹੀ ਸੀ। ਇਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਕਾਲੀ ਪਰਛਾਈ ਸਾਡੇ ਸਾਹਮਣੇ ਦੀ ਇੱਕਦਮ ਨਿਕਲ ਕੇ ਚਲੀ ਗਈ ਹੋਵੇ। ਇੱਕ ਟ੍ਰੇਨ ਆਪਣੇ ਸਮੇਂ ਦੇ ਉੱਪਰੋਂ ਰੇਲਵੇ ਸਟੇਸ਼ਨ ਤੋਂ ਚੱਲਦੀ ਹੈ, ਉਸ ਦੇ ਵਿੱਚ 100 ਤੋਂ ਜ਼ਿਆਦਾ ਲੋਕ ਸਵਾਰ ਹੁੰਦੇ ਨੇ, ਪਰ ਇਹ ਟ੍ਰੇਨ ਗਾਇਬ ਹੋ ਜਾਂਦੀ ਹੈ। ਇਹ ਟ੍ਰੇਨ ਨਾ ਤਾਂ ਅਗਲੇ ਸਟੇਸ਼ਨ ਤੇ ਪਹੁੰਚਦੀ ਹੈ, ਨਾ ਹੀ ਕਿਸੇ ਨੂੰ ਦਿਖਾਈ ਦਿੰਦੀ ਹੈ ਤੇ ਨਾ ਹੀ ਪਟਰੀ ਤੋਂ ਉਤਰਦੀ ਹੈ, ਪਰ ਕਿਸੇ ਨੂੰ ਕੁਝ ਨਹੀਂ ਪਤਾ ਚੱਲਦਾ ਕਿ ਆਖਰਕਾਰ ਬਣੀ ਦੀ ਬਣੀ ਪੂਰੀ ਟ੍ਰੇਨ ਕਿੱਥੇ ਚਲੀ ਗਈ। ਇਹ ਟ੍ਰੇਨ ਗਾਇਬ ਹੋਣ ਦੇ ਕੁਝ ਹਫ਼ਤਿਆਂ ਬਾਅਦ ਅਜੀਬੋ-ਗਰੀਬ ਘਟਨਾਵਾਂ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕੋਈ ਕਹਿੰਦਾ ਹੈ ਕਿ ਇਹ ਟ੍ਰੇਨ ਨੂੰ ਮੈਂ ਰਾਤ ਨੂੰ ਖੇਤਾਂ ਦੇ ਵਿੱਚ ਦੀ ਲੰਘਦੀ ਹੋਈ ਦੇਖਿਆ, ਨਾ ਇਸ ਦੇ ਵਿੱਚ ਕੋਈ ਆਵਾਜ਼ ਸੀ ਤੇ ਨਾ ਹੀ ਇਸ ਦੇ ਵਿੱਚ ਕੋਈ ਲਾਈਟ ਸੀ। ਕਿਸੇ ਪਿੰਡ ਵਾਲੇ ਨੇ ਕਿਹਾ ਕਿ ਮੈਂ ਇਹ ਟ੍ਰੇਨ ਨੂੰ ਬਿਲਕੁਲ ਪਿੰਡ ਦੇ ਨਾਲ ਦੀ ਲੰਘਦੇ ਹੋਏ ਦੇਖਿਆ, ਪਰ ਇਸ ਟ੍ਰੇਨ ਦੇ ਵਿੱਚ ਕੋਈ ਵੀ ਆਵਾਜ਼ ਨਹੀਂ ਸੀ, ਨਾ ਹੀ ਇਸ ਟ੍ਰੇਨ ਦਾ ਇੰਜਣ ਕੋਈ ਆਵਾਜ਼ ਕਰ ਰਿਹਾ ਸੀ। ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਜਿੱਥੇ-ਜਿੱਥੇ ਇਹ ਟ੍ਰੇਨ ਨੂੰ ਲੋਕਾਂ ਨੇ ਲੰਘਦੇ ਨੂੰ ਦੇਖਿਆ ਸੀ, ਉਸ ਜਗ੍ਹਾ ਤੇ ਕੋਈ ਰੇਲਵੇ ਲਾਈਨ ਹੀ ਨਹੀਂ ਸੀ। ਕਦੇ ਇਹ ਟ੍ਰੇਨ ਖੇਤਾਂ ਦੇ ਵਿੱਚ ਦਿਖਾਈ ਦਿੰਦੀ, ਕਦੇ ਸੰਘਣੇ ਜੰਗਲਾਂ ਦੇ ਵਿੱਚ ਦਿਖਾਈ ਦਿੰਦੀ ਤੇ ਕਦੇ ਇਹ ਪਹਾੜਾਂ ਦੇ ਉੱਪਰ ਦਿਖਾਈ ਦਿੰਦੀ। ਤੇ ਜਿਸ ਜਿਸ ਇਨਸਾਨ ਨੇ ਵੀ ਇਹ ਟ੍ਰੇਨ ਨੂੰ ਦੇਖਿਆ ਸੀ, ਉਹ ਇੰਨੇ ਕੌਨਫੀਡੈਂਸ ਦੇ ਨਾਲ ਦੱਸਦਾ ਸੀ ਕਿ ਇਦਾਂ ਲੱਗਦਾ ਹੀ ਨਹੀਂ ਸੀ ਇਹ ਇਨਸਾਨ ਝੂਠ ਬੋਲ ਰਿਹਾ ਹੈ। ਕੀ ਅਜਿਹਾ ਸੱਚਮੁੱਚ ਹੋ ਸਕਦਾ ਹੈ? ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਇੱਕ ਕਾਲਪਨਿਕ ਕਹਾਣੀ ਹੈ, ਪਰ ਅਸਲ ਦੇ ਵਿੱਚ ਇਹ ਇੱਕ ਸੱਚੀ ਘਟਨਾ ਹੈ ਤੇ ਇਹ ਸਾਰੀ ਦੀ ਸਾਰੀ ਘਟਨਾ ਬਾਰੇ ਤੁਸੀਂ ਗੂਗਲ ਕਰਕੇ ਪੜ੍ਹ ਸਕਦੇ ਹੋ। ਇਹ ਸੱਚੀ ਘਟਨਾ ਹੈ ਸਨ 1911 ਦੀ, ਜਦੋਂ ਇਟਾਲੀਅਨ ਰੇਲ ਕੰਪਨੀ ਜਨੈਟੀ ਇੱਕ ਨਵੀਂ ਰੇਲ ਨੂੰ ਤਿਆਰ ਕਰਦੀ ਹੈ। ਜਨੈਟੀ ਕੰਪਨੀ ਆਪਣੀ ਇਸ ਰੇਲ ਨੂੰ ਪੈਰਿਸ ਦੇ ਵਿੱਚ ਪਹਿਲੇ ਦਿਨ ਚਲਾਉਣ ਜਾ ਰਹੀ ਸੀ। ਇਹ ਰੇਲ ਪਹਿਲੇ ਦਿਨ ਚੱਲਣੀ ਸੀ ਪੈਰਿਸ ਤੋਂ ਵਿਆਨਾ ਦੇ ਲਈ। ਜਨੈਟੀ ਕੰਪਨੀ ਕਹਿੰਦੀ ਹੈ ਕਿ ਇਸ ਰੇਲ ਦੇ ਜਿਹੜੇ ਪਹਿਲੇ 106 ਪੈਸੇਂਜਰ ਹੋਣਗੇ, ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕਾਸਟ ਅਸੀਂ ਰਾਈਡ ਦੇਵਾਂਗੇ ਪਹਿਲੇ ਦਿਨ ਕਰਕੇ। ਸਨ ਸੀਗਾ 1911, 14 ਜੁਲਾਈ ਦਾ ਦਿਨ ਸੀ ਅਤੇ ਦੁਪਹਿਰ ਦਾ ਤਕਰੀਬਨ 3:45 ਦਾ ਸਮਾਂ ਸੀ ਜਦੋਂ ਇਹ ਰੇਲ ਨੰਬਰ 4 ਪੈਰਿਸ ਦੇ ਗ੍ਰੈਂਡ ਡੀ ਲੋਨ ਸਟੇਸ਼ਨ ਤੋਂ ਤੁਰਦੀ ਹੈ ਵਿਆਨਾ ਦੇ ਲਈ। ਇਹ ਉਹੀ ਵਿਆਨਾ ਸ਼ਹਿਰ ਹੈ ਜਿਹੜਾ ਅੱਜ ਆਸਟਰੀਆ ਦੇਸ਼ ਦਾ ਹਿੱਸਾ ਬਣ ਚੁੱਕਿਆ ਹੈ। ਇਹ ਟ੍ਰੇਨ ਦਾ ਨੰਬਰ ਸੀ ਟ੍ਰੇਨ ਨੰਬਰ 4। ਇਸ ਟ੍ਰੇਨ ਦੇ ਵਿੱਚ ਤਿੰਨ ਡੱਬੇ ਸਨ ਤੇ ਇਹ ਤਿੰਨ ਡੱਬਿਆਂ ਨੂੰ ਖਿੱਚਣ ਦੇ ਲਈ ਇਸ ਦੇ ਅੱਗੇ ਇੱਕ ਭਾਰਾ ਭਾਫ ਵਾਲਾ ਇੰਜਣ ਲੱਗਿਆ ਹੋਇਆ ਸੀ। ਇਹ ਟ੍ਰੇਨ ਜਦੋਂ ਪੈਰਿਸ ਤੋਂ ਨਿਕਲਦੀ ਹੈ, ਇਸ ਦੇ ਅੰਦਰ 106 ਯਾਤਰੀ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕੁਝ ਵਪਾਰੀ ਹੁੰਦੇ ਨੇ, ਕੁਝ ਸਥਾਨਕ ਲੋਕ ਹੁੰਦੇ ਨੇ ਤੇ ਕੁਝ ਕੁ ਟੂਰਿਸਟ ਹੁੰਦੇ ਨੇ। ਇਹਨਾਂ ਸਾਰੇ ਯਾਤਰੀਆਂ ਦੇ ਵਿੱਚੋਂ ਕਿਸੇ ਨੂੰ ਵੀ ਇਹ ਪਤਾ ਨਹੀਂ ਸੀ ਕਿ ਜਿਸ ਟ੍ਰੇਨ ਦੇ ਵਿੱਚ ਉਹ ਬੈਠ ਕੇ ਜਾ ਰਹੇ ਨੇ, ਉਹ ਕਦੇ ਵੀ ਆਪਣੀ ਮੰਜ਼ਿਲ ਦੇ ਉੱਪਰ ਨਹੀਂ ਪਹੁੰਚੇਗੀ। ਪਰ ਇਹ ਟ੍ਰੇਨ ਦੇ ਤੁਰਨ ਤੋਂ ਇੱਕ ਦਿਨ ਬਾਅਦ, ਯਾਨੀ ਕਿ 15 ਜੁਲਾਈ ਵਾਲੇ ਦਿਨ, ਪੈਰਿਸ ਦੇ ਵਿੱਚ ਹੜਕੰਪ ਮੱਚ ਜਾਂਦਾ ਹੈ। ਚਾਰੇ ਪਾਸੇ ਇਹ ਗੱਲ ਉੱਡ ਜਾਂਦੀ ਹੈ ਕਿ ਜਿਹੜੀ ਟ੍ਰੇਨ ਉਸ ਦਿਨ ਪੈਰਿਸ ਤੋਂ ਚੱਲੀ ਸੀ, ਟ੍ਰੇਨ ਨੰਬਰ 4, ਉਹ ਗਾਇਬ ਹੋ ਗਈ ਹੈ ਰਸਤੇ ਦੇ ਵਿੱਚ ਹੀ। ਰਿਪੋਰਟਸ ਦੇ ਮੁਤਾਬਕ ਇਹ ਟ੍ਰੇਨ ਲੋਮਗਾਰਡਸ ਨਾਮ ਦੇ ਇੱਕ ਪਹਾੜ ਦੇ ਵਿੱਚ ਜਿਹੜੀ ਸੁਰੰਗ ਬਣੀ ਹੁੰਦੀ ਹੈ, ਉਸ ਦੇ ਵਿੱਚ ਇੱਕ ਪਾਸਿਓਂ ਤਾਂ ਐਂਟਰ ਕਰਦੀ ਹੈ ਪਰ ਦੂਜੇ ਪਾਸਿਓਂ ਬਾਹਰ ਨਹੀਂ ਨਿਕਲਦੀ। ਪਰ ਸ਼ੁਰੂਆਤ ਦੇ ਵਿੱਚ ਤਾਂ ਸਾਰਿਆਂ ਨੂੰ ਇਦਾਂ ਹੀ ਲੱਗਿਆ ਕਿ ਕੋਈ ਤਕਨੀਕੀ ਖਰਾਬੀ ਆ ਗਈ ਹੋਵੇਗੀ ਜਾਂ ਫਿਰ ਟ੍ਰੇਨ ਪਟੜੀ ਤੋਂ ਲਹਿ ਗਈ ਹੋਵੇਗੀ। ਉਸ ਜ਼ਮਾਨੇ ਦੇ ਵਿੱਚ ਇੰਨਾ ਜ਼ਿਆਦਾ ਐਡਵਾਂਸ ਸਿਸਟਮ ਨਹੀਂ ਸੀ ਜਿਸ ਦੇ ਨਾਲ ਪਤਾ ਕੀਤਾ ਜਾ ਸਕੇ, ਟ੍ਰੇਨ ਨੂੰ ਟਰੇਸ ਕੀਤਾ ਜਾ ਸਕੇ ਕਿ ਇਸ ਸਮੇਂ ਟ੍ਰੇਨ ਹੈ ਕਿਹੜੀ ਲੋਕੇਸ਼ਨ ਤੇ।
ਇਹ ਉਹ ਸਮਾਂ ਸੀ ਜਦੋਂ ਹਰ ਇੱਕ ਕੰਮ ਮੈਨੂਅਲੀ ਕੀਤਾ ਜਾਂਦਾ ਸੀ ਤੇ ਇੱਕ ਟੀਮ ਭੇਜੀ ਜਾਂਦੀ ਹੈ ਇਸ ਟ੍ਰੇਨ ਨੂੰ ਚੈੱਕ ਕਰਨ ਦੇ ਲਈ। ਸਾਰੇ ਰੇਲਵੇ ਟਰੈਕ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਂਦੀ ਹੈ, ਕਿਤੇ ਕੋਈ ਰੇਲ ਦੇ ਨਾਲ ਹਾਦਸਾ ਤਾਂ ਨਹੀਂ ਹੋ ਗਿਆ ਜਾਂ ਟ੍ਰੇਨ ਪਟੜੀ ਤੋਂ ਤਾਂ ਨਹੀਂ ਲਹਿ ਗਈ। ਸਟੇਸ਼ਨਾਂ ਤੋਂ ਪੁੱਛਗਿੱਛ ਹੁੰਦੀ ਹੈ ਕਿ ਇੱਥੇ ਟ੍ਰੇਨ ਪਹੁੰਚੀ ਹੈ ਜਾਂ ਨਹੀਂ। ਜਿਹੜੇ ਉਸ ਸੁਰੰਗ ਤੋਂ ਪਾਰ ਵਾਲੇ ਸਟੇਸ਼ਨ ਹਨ, ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਤਾਂ ਸਾਰਿਆਂ ਦਾ ਇੱਕੋ ਜਵਾਬ ਹੁੰਦਾ ਹੈ ਕਿ ਸਾਡੇ ਕੋਲ ਇਹ ਟ੍ਰੇਨ ਨਹੀਂ ਪਹੁੰਚੀ। ਮਤਲਬ ਕਿ ਇਹ ਟ੍ਰੇਨ ਬਿਨਾਂ ਕੋਈ ਨਿਸ਼ਾਨ ਛੱਡੇ ਗਾਇਬ ਹੋ ਗਈ ਸੀ। ਸਿਰਫ ਦੋ ਲੋਕ ਬਚਦੇ ਨੇ ਇਹ ਘਟਨਾ ਦੇ ਵਿੱਚੋਂ, ਜਿਹੜੇ ਉਸ ਸੁਰੰਗ ਤੋਂ ਤੁਰ ਕੇ ਬਾਹਰ ਨਿਕਲੇ ਆਉਂਦੇ ਨੇ। ਜਦੋਂ ਇਹ ਦੋ ਬਚੇ ਹੋਏ ਪੈਸੇਂਜਰਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰਕਾਰ ਸੁਰੰਗ ਦੇ ਅੰਦਰ ਅਜਿਹਾ ਕੀ ਹੋਇਆ ਕਿ ਸਾਰੀ ਟ੍ਰੇਨ ਹੀ ਗਾਇਬ ਹੋ ਗਈ, ਤੁਸੀਂ ਸਾਨੂੰ ਪੂਰੀ ਡਿਟੇਲ ਦੇ ਵਿੱਚ ਦੱਸੋ। ਪਰ ਇਹ ਦੋਨੇ ਪੈਸੇਂਜਰ ਆਪਣੀ ਸੁੱਧ ਬੁੱਧ ਗਵਾ ਚੁੱਕੇ ਹੁੰਦੇ ਨੇ। ਇਹਨਾਂ ਦੇ ਵਿੱਚੋਂ ਕੋਈ ਵੀ ਇੰਨੇ ਯੋਗ ਨਹੀਂ ਹੁੰਦਾ ਕਿ ਉਹ ਸਾਹਮਣੇ ਵਾਲੇ ਦਾ ਜਵਾਬ ਦੇ ਸਕੇ। ਮਤਲਬ ਕਿ 106 ਦੇ ਵਿੱਚੋਂ ਜਿਹੜੇ ਇਹ ਦੋ ਪੈਸੇਂਜਰ ਬਚੇ ਸਨ, ਇਹ ਦੋਨੇ ਮੈਂਟਲ ਹੋ ਚੁੱਕੇ ਸੀ। ਹਰ ਸਟੇਸ਼ਨ ਤੇ ਪੁੱਛਗਿੱਛ ਕੀਤੀ ਗਈ, ਹਰ ਇੱਕ ਪੁਲ ਚੈੱਕ ਕੀਤਾ ਗਿਆ, ਹਰ ਇੱਕ ਸੁਰੰਗ ਨੂੰ ਬਰੀਕੀ ਦੇ ਨਾਲ ਚੈੱਕ ਕੀਤਾ ਗਿਆ, ਪਰ ਕਿਤੋਂ ਵੀ ਕੁਝ ਨਹੀਂ ਮਿਲਿਆ ਇਸ ਟ੍ਰੇਨ ਦੇ ਬਾਰੇ ਜਿਹੜਾ ਕੁਝ ਦੱਸ ਸਕੇ। ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਸਰਚ ਟੀਮਾਂ ਬਣਾਈਆਂ ਗਈਆਂ, ਪਰ ਕਿਸੇ ਨੂੰ ਵੀ ਕੱਖ ਨਹੀਂ ਪਤਾ ਲੱਗਿਆ ਪੂਰੀ ਬਰੀਕੀ ਦੇ ਨਾਲ ਖੋਜਬੀਨ ਕਰਨ ਤੋਂ ਵੀ ਇਹ ਕਿ ਇਹ ਪੂਰੀ ਦੀ ਪੂਰੀ ਟ੍ਰੇਨ ਕਿੱਥੇ ਗਾਇਬ ਹੋ ਗਈ। ਇਹ ਟ੍ਰੇਨ ਦੇ ਗਾਇਬ ਹੋਣ ਤੋਂ 4 ਦਿਨਾਂ ਬਾਅਦ ਇੱਕ ਕਿਸਾਨ ਸਾਹਮਣੇ ਆਉਂਦਾ ਹੈ, ਜਿਸ ਦਾ ਨਾਮ ਹੁੰਦਾ ਹੈ ਹੈਨਰੀ ਡੋਪੋਟ। ਉਹ ਦੱਸਦਾ ਹੈ ਕਿ ਕੱਲ ਸ਼ਾਮ ਮੈਂ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ। ਉਹ ਕਹਿੰਦਾ ਹੈ ਕਿ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਹੈ ਕਿ ਮੇਰੇ ਸਾਹਮਣੇ ਖੇਤਾਂ ਦੇ ਵਿੱਚ ਦੀ ਇੱਕ ਟ੍ਰੇਨ ਲੰਘ ਕੇ ਗਈ ਹੈ, ਪਰ ਮੇਰੇ ਖੇਤਾਂ ਦੇ ਵਿੱਚ ਨਾ ਤਾਂ ਕੋਈ ਰੇਲਵੇ ਲਾਈਨ ਹੈ ਤੇ ਨਾ ਹੀ ਉੱਥੇ ਕੋਈ ਰਾਸਤਾ ਹੈ, ਤੇ ਇਹ ਟ੍ਰੇਨ ਚੁੱਪਚਾਪ ਮੇਰੇ ਸਾਹਮਣੇ ਦੀ ਇਸ ਤਰ੍ਹਾਂ ਲੰਘ ਕੇ ਚਲੀ ਗਈ, ਨਾ ਹੀ ਇਸ ਦੇ ਵਿੱਚ ਆਵਾਜ਼ ਸੀ ਤੇ ਨਾ ਹੀ ਕੋਈ ਰੋਸ਼ਨੀ ਸੀ। ਹੈਨਰੀ ਡੁਪੋਰਟ ਦੱਸਦਾ ਹੈ ਕਿ ਮੈਨੂੰ ਇਦਾਂ ਲੱਗਿਆ ਕਿ ਜਿਵੇਂ ਕੋਈ ਤਸਵੀਰ ਮੇਰੀ ਅੱਖਾਂ ਦੇ ਸਾਹਮਣੇ ਚੱਲ ਕੇ ਜਾ ਰਹੀ ਹੈ। ਰੇਲਵੇ ਡਿਪਾਰਟਮੈਂਟ ਨੂੰ ਲੱਗਿਆ ਕਿ ਹੈਨਰੀ ਫੇਮਸ ਹੋਣ ਦੇ ਲਈ ਕੋਈ ਕਹਾਣੀ ਬਣਾ ਰਿਹਾ ਹੈ। ਉਹ ਹੈਨਰੀ ਨੂੰ ਅਲੱਗ-ਅਲੱਗ ਟ੍ਰੇਨਾਂ ਦੀਆਂ ਤਸਵੀਰਾਂ ਦਿਖਾਉਂਦੇ ਨੇ ਤੇ ਪੁੱਛਦੇ ਨੇ ਕਿ ਇਹਨਾਂ ਦੇ ਵਿੱਚੋਂ ਕਿਹੜੀ ਟ੍ਰੇਨ ਹੈ ਜਿਹੜੀ ਤੂੰ ਦੇਖੀ ਹੈ, ਤੇ ਹੈਨਰੀ ਠੀਕ ਉਹੀ 4 ਨੰਬਰ ਟ੍ਰੇਨ ਦੀ ਜਿਹੜੀ ਤਸਵੀਰ ਹੁੰਦੀ ਹੈ ਉਸ ਦੇ ਉੱਪਰ ਉਂਗਲੀ ਰੱਖ ਦਿੰਦਾ ਹੈ ਕਿ ਇਹ ਟ੍ਰੇਨ ਮੈਂ ਰਾਤ ਆਪਣੇ ਖੇਤਾਂ ਦੇ ਵਿੱਚ ਦੇਖੀ ਹੈ, ਸ਼ਾਮ ਨੂੰ ਆਪਣੇ ਖੇਤਾਂ ਦੇ ਵਿੱਚ ਦੇਖੀ ਹੈ। ਹੈਨਰੀ ਤੋਂ ਬਾਅਦ ਇਹੀ ਪਿੰਡ ਦੀ ਇੱਕ 19 ਸਾਲਾਂ ਦੀ ਕੁੜੀ ਸਾਹਮਣੇ ਆਉਂਦੀ ਹੈ, ਜਿਸ ਦਾ ਨਾਮ ਹੁੰਦਾ ਹੈ ਅਲਾਈਸ਼ਾ। ਅਲੀਸਾ ਵੀ ਬਿਲਕੁਲ ਇਦਾਂ ਹੀ ਦੱਸਦੀ ਹੈ ਕਿ ਮੈਂ ਕੱਲ ਸ਼ਾਮ ਨੂੰ ਆਪਣੇ ਘਰਾਂ ਦੇ ਕੋਲ ਦੀ ਇੱਕ ਰੇਲ ਲੰਘਦੀ ਹੋਈ ਦੇਖੀ ਹੈ, ਜਿਹੜੀ ਕਿ ਬਿਲਕੁਲ ਚੁੱਪਚਾਪ ਜਾ ਰਹੀ ਸੀ, ਨਾ ਉਸ ਦਾ ਇੰਜਣ ਆਵਾਜ਼ ਕਰ ਰਿਹਾ ਸੀ ਤੇ ਨਾ ਹੀ ਕੋਈ ਹੋਰ ਉਸ ਦੇ ਵਿੱਚੋਂ ਕੋਈ ਆਵਾਜ਼ ਆ ਰਹੀ ਸੀ। ਅਲੀਸਾ ਨੂੰ ਵੀ ਜਦੋਂ ਅਲੱਗ-ਅਲੱਗ ਟ੍ਰੇਨਾਂ ਦੀਆਂ ਤਸਵੀਰਾਂ ਦਿਖਾਈਆਂ ਗਈਆਂ ਤਾਂ ਉਸ ਨੇ ਵੀ ਟ੍ਰੇਨ ਨੰਬਰ 4 ਦੇ ਉੱਪਰ ਉਂਗਲੀ ਰੱਖ ਦਿੱਤੀ ਕਿ ਇਹ ਟ੍ਰੇਨ ਮੈਂ ਰਾਤ ਦੇਖੀ ਸੀ ਆਪਣੇ ਪਿੰਡ ਦੇ ਬਾਹਰ। ਰੇਲਵੇ ਡਿਪਾਰਟਮੈਂਟ ਵੀ ਹੈਰਾਨ ਸੀ ਕਿ ਜਿਸ ਜਗ੍ਹਾ ਦੇ ਉੱਪਰ ਕੋਈ ਰੇਲਵੇ ਲਾਈਨ ਹੀ ਨਹੀਂ ਹੈ, ਉਸ ਜਗ੍ਹਾ ਦੇ ਉੱਪਰ ਇਹ ਲੋਕ ਕਿਵੇਂ ਦਾਅਵਾ ਕਰ ਰਹੇ ਨੇ ਕਿ ਅਸੀਂ ਟ੍ਰੇਨ ਚੱਲਦੀ ਹੋਈ ਦੇਖੀ ਹੈ। ਇਹ ਸਾਰੇ ਦੀ ਸਾਰੀ ਘਟਨਾ ਹੁਣ ਪੈਰਿਸ ਜਾਂ ਫਰਾਂਸ ਤੱਕ ਹੀ ਸੀਮਿਤ ਨਹੀਂ ਰਹਿ ਗਈ ਸੀ, ਪੂਰੇ ਦੇ ਪੂਰੇ ਯੂਰਪ ਦੇ ਵਿੱਚ ਇਹ ਘਟਨਾ ਨੂੰ ਲੈ ਕੇ ਹੱਲਾ ਗੁੱਲਾ ਹੋ ਗਿਆ ਸੀ ਕਿ ਇੱਕ ਪੂਰੀ ਦੀ ਪੂਰੀ ਬਣੀ ਤਣੀ ਟ੍ਰੇਨ ਹੀ ਗਾਇਬ ਹੋ ਗਈ ਹੈ, ਜਿਸ ਦੇ ਵਿੱਚ 106 ਯਾਤਰੀ ਸਨ ਤੇ 106 ਦੇ ਵਿੱਚੋਂ ਸਿਰਫ 2 ਬਚੇ ਨੇ, ਉਹ ਮੈਂਟਲ ਹੋ ਗਏ ਨੇ ਤੇ ਜਿਹੜੇ 104 ਨੇ ਉਹਨਾਂ ਦਾ ਕੋਈ ਥਹੁ ਪਤਾ ਨਹੀਂ। ਕੋਈ ਕਹਿ ਰਿਹਾ ਸੀ ਕਿ ਇਹ ਕੰਮ ਨੂੰ ਕਿਸੇ ਗੁਪਤ ਸੰਗਠਨ ਨੇ ਅੰਜਾਮ ਦਿੱਤਾ ਹੈ ਤੇ ਸਰਕਾਰ ਇਸ ਚੀਜ਼ ਨੂੰ ਲੁਕੋ ਰਹੀ ਹੈ। ਕੋਈ ਕਹਿ ਰਿਹਾ ਸੀ ਕਿ ਇਹ ਟ੍ਰੇਨ ਨੂੰ ਅਗਵਾ ਕਰ ਲਿਆ ਗਿਆ ਹੈ। ਉਸ ਸਮੇਂ ਵਰਲਡ ਵਾਰ ਦਾ ਵੀ ਖਤਰਾ ਸੀ ਤੇ ਇਸ ਕਰਕੇ ਲੋਕ ਕਹਿ ਰਹੇ ਸਨ ਕਿ ਇਸ ਟ੍ਰੇਨ ਦੇ ਉੱਪਰ ਕੋਈ ਯੁੱਧ ਦਾ ਪ੍ਰਯੋਗ ਕੀਤਾ ਗਿਆ ਹੈ। ਇਹ ਸਾਰੇ ਦੌਰਾਨ ਇਟਲੀ ਦੇ ਇੱਕ ਪਿੰਡ ਤੋਂ ਇੱਕ ਬਹੁਤ ਜ਼ਿਆਦਾ ਅਜੀਬ ਖਬਰ ਸਾਹਮਣੇ ਆਉਂਦੀ ਹੈ। ਇਸ ਪਿੰਡ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਦਾਅਵਾ ਕੀਤਾ ਕਿ ਰਾਤ ਦਾ ਜਦੋਂ ਕੋਰਾ ਪਿਆ ਹੋਇਆ ਸੀ, ਉਸ ਸਮੇਂ ਸਾਡੇ ਪਿੰਡ ਦੇ ਵਿੱਚੋਂ ਇੱਕ ਕਾਲੇ ਰੰਗ ਦੀ ਟ੍ਰੇਨ ਲੰਘੀ ਹੈ। ਇਹਨਾਂ ਨੇ ਵੀ ਬਿਲਕੁਲ ਉਹੀ ਕਹਾਣੀ ਦੱਸੀ ਕਿ ਨਾ ਤਾਂ ਟ੍ਰੇਨ ਦਾ ਇੰਜਣ ਆਵਾਜ਼ ਕਰ ਰਿਹਾ ਸੀ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਆਵਾਜ਼ ਟ੍ਰੇਨ ਦੇ ਵਿੱਚੋਂ ਆ ਰਹੀ ਸੀ। ਇਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਕੋਈ ਕਾਲੀ ਪਰਛਾਈ ਸਾਡੇ ਸਾਹਮਣੇ ਦੀ ਇੱਕਦਮ ਨਿਕਲ ਕੇ ਚਲੀ ਗਈ ਹੋਵੇ। ਇਹ ਪਿੰਡ ਦੇ ਵਸਨੀਕ ਦੱਸਦੇ ਨੇ ਕਿ ਸਾਡੇ ਦੇਖਦੇ ਹੀ ਦੇਖਦੇ ਇਹ ਟ੍ਰੇਨ ਸੰਘਣੇ ਕੋਹਰੇ ਦੇ ਵਿੱਚ ਜਾ ਕੇ ਗੁੰਮ ਹੋ ਗਈ। ਇਹ ਸਾਰੀ ਘਟਨਾ ਦੇ ਉੱਪਰ ਇੱਕ ਰੂਸੀ ਵਿਗਿਆਨਕ ਮਿਖਾਇਲ ਐਂਡਰੋਪੋਕ ਨੇ ਇੱਕ ਰਿਪੋਰਟ ਤਿਆਰ ਕੀਤੀ ਸੀ ਤੇ ਜਿਹੜੀ ਇਹ ਰਿਪੋਰਟ ਸੀ ਉਹ ਬਾਅਦ ਦੇ ਵਿੱਚ ਲੀਕ ਹੋ ਗਈ। ਇਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਲਿਖਿਆ ਸੀ ਕਿ ਜਿਹੜੀ ਇਹ ਟ੍ਰੇਨ ਹੈ, ਇਹ ਇੱਕ ਤਰ੍ਹਾਂ ਦੇ ਟਾਈਮ ਲੂਪ ਦੇ ਵਿੱਚ ਫਸ ਗਈ ਹੈ। ਮਤਲਬ ਕਿ ਇਹ ਜਿਹੜੀ ਟ੍ਰੇਨ ਹੈ ਉਹ ਟਾਈਮ ਟਰੈਵਲ ਕਰ ਗਈ ਹੈ, ਕਿਸੇ ਹੋਰ ਸਮੇਂ ਦੇ ਵਿੱਚ ਚਲੀ ਗਈ ਹੈ। ਉਹ ਫਿਊਚਰ ਵੀ ਹੋ ਸਕਦਾ ਹੈ, ਉਹ ਪਾਸਟ ਵੀ ਹੋ ਸਕਦਾ ਹੈ। ਤੁਸੀਂ ਟਾਈਮ ਟਰੈਵਲ ਬਾਰੇ ਪੜ੍ਹਿਆ ਹੈ ਤਾਂ ਤੁਸੀਂ ਜ਼ਰੂਰ ਸਮਝਦੇ ਹੋਵੋਗੇ ਟਾਈਮ ਲੂਪ ਕੀ ਹੁੰਦਾ ਹੈ। ਇਸ ਦੇ ਵਿੱਚ ਐਂਟਰ ਹੋ ਕੇ ਕੋਈ ਵੀ ਸਮੇਂ ਦੇ ਵਿੱਚ ਅੱਗੇ ਜਾਂ ਪਿੱਛੇ ਜਾ ਸਕਦਾ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਸਮੇਂ-ਸਮੇਂ ਤੇ ਧਰਤੀ ਦੇ ਉੱਪਰ ਅਲੱਗ-ਅਲੱਗ ਜਗ੍ਹਾ ਦੇ ਉੱਪਰ ਟਾਈਮ ਲੂਪ ਬਣਦੇ ਰਹਿੰਦੇ ਨੇ ਤੇ ਜਿਹੜਾ ਇਹਨਾਂ ਦੇ ਵਿੱਚ ਫਸ ਜਾਂਦਾ ਹੈ ਉਹ ਹਮੇਸ਼ਾ ਦੇ ਲਈ ਇਸ ਧਰਤੀ ਤੋਂ ਚਲਿਆ ਜਾਂਦਾ ਹੈ। ਤੇ ਰੂਸੀ ਵਿਗਿਆਨਕ ਦੀ ਰਿਪੋਰਟ ਦੇ ਅਨੁਸਾਰ ਇਹ ਟ੍ਰੇਨ ਅਜਿਹੀ ਟਾਈਮ ਲੂਪ ਦੇ ਵਿੱਚ ਫਸ ਗਈ ਸੀ ਜਿਹੜੀ ਕਿ ਕਿਸੇ ਹੁਣ ਹੋਰ ਦੁਨੀਆ ਦੇ ਵਿੱਚ ਚਲੀ ਗਈ ਹੈ। ਇਟਲੀ ਦੇ ਇੱਕ ਪਿੰਡ ਦੇ ਛੋਟੇ ਜਿਹੇ ਰੇਲਵੇ ਸਟੇਸ਼ਨ ਦੇ ਉੱਪਰ ਸਵੇਰ ਦੇ 6 ਵਜੇ ਇੱਕ ਟ੍ਰੇਨ ਆ ਕੇ ਰੁਕਦੀ ਹੈ। ਸਵੇਰ ਦਾ ਟਾਈਮ ਸੀ, ਸਟੇਸ਼ਨ ਦੇ ਉੱਪਰ ਕੋਈ ਜ਼ਿਆਦਾ ਹਲਚਲ ਨਹੀਂ ਸੀ। ਜਦੋਂ ਸਟੇਸ਼ਨ ਮਾਸਟਰ ਆ ਕੇ ਇੱਕਦਮ ਇਸ ਰੇਲ ਨੂੰ ਦੇਖਦਾ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ। ਇਹ ਟ੍ਰੇਨ ਦੇ ਵਿੱਚ ਹੁੰਦੇ ਨੇ ਤਿੰਨ ਜੰਗ ਲੱਗੇ ਡੱਬੇ ਤੇ ਉਸ ਦੇ ਅੱਗੇ ਲੱਗਿਆ ਹੁੰਦਾ ਹੈ ਇੱਕ ਭਾਫ ਵਾਲਾ ਪੁਰਾਣਾ ਇੰਜਣ। ਸਟੇਸ਼ਨ ਮਾਸਟਰ ਵੀ ਹੈਰਾਨ ਸੀ ਕਿ ਸ਼ਡਿਊਲ ਦੇ ਵਿੱਚ ਤਾਂ ਇਦਾਂ ਦੀ ਕੋਈ ਵੀ ਟ੍ਰੇਨ ਨਹੀਂ ਆਉਣੀ ਸੀ ਇੱਥੇ, ਤਾਂ ਇਹ ਕਿਹੜੀ ਟ੍ਰੇਨ ਇੱਥੇ ਆ ਗਈ? ਤੇ ਜਦੋਂ ਇਹ ਟ੍ਰੇਨ ਦੇ ਡੱਬਿਆਂ ਨੂੰ ਖੋਲ੍ਹਿਆ ਗਿਆ ਤਾਂ ਅੰਦਰਲਾ ਜਿਹੜਾ ਨਜ਼ਾਰਾ ਸੀ ਉਹ ਹੋਰ ਵੀ ਜ਼ਿਆਦਾ ਹੈਰਾਨ ਕਰਨ ਵਾਲਾ ਸੀ। ਟ੍ਰੇਨ ਦੇ ਡੱਬੇ ਅੰਦਰੋਂ ਬਹੁਤ ਜ਼ਿਆਦਾ ਗੰਦੇ ਸਨ, ਉਹਨਾਂ ਦੇ ਉੱਪਰ ਮਿੱਟੀ ਜੰਮੀ ਹੋਈ ਸੀ, ਜਿਵੇਂ ਸਾਲਾਂ ਤੋਂ ਕਿਸੇ ਨੇ ਇਹ ਟ੍ਰੇਨ ਨੂੰ ਨਾ ਵਰਤਿਆ ਹੋਵੇ। ਪਰ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਉਸ ਸਮੇਂ ਸਾਹਮਣੇ ਆਈ ਜਦੋਂ ਇੱਕ ਸੀਟ ਦੇ ਪਿੱਛੇ ਕੁਝ ਖਰੋਚ ਕੇ ਲਿਖਿਆ ਹੋਇਆ ਸੀ ਤੇ ਇੱਥੇ ਲਿਖਿਆ ਹੋਇਆ ਸੀ ਕਿ ਦਰਵਾਜ਼ਾ ਨਾ ਖੋਲ੍ਹਣਾ, ਅਸੀਂ ਕਦੇ ਵੀ ਮੁੜ ਕੇ ਨਹੀਂ ਆਵਾਂਗੇ। ਇਹ ਪੜ੍ਹਦੇ ਸਾਰ ਹੀ ਸਾਰਿਆਂ ਦੀ ਰੂਹ ਕੰਬ ਗਈ ਕਿ ਉਹ ਕਿਹੜਾ ਦਰਵਾਜ਼ਾ ਹੈ ਜਿਸ ਦੇ ਬਾਰੇ ਲਿਖਿਆ ਗਿਆ ਹੈ ਕਿ ਉਸ ਨੂੰ ਨਾ ਖੋਲ੍ਹਣਾ, ਅਸੀਂ ਕਦੇ ਵੀ ਮੁੜ ਕੇ ਨਹੀਂ ਆਵਾਂਗੇ, ਉਹ ਵੀ ਖਰੋਚ ਕੇ। ਹੁਣ ਤੁਸੀਂ ਆਪ ਸੋਚ ਕੇ ਦੇਖੋ ਕਿ ਇੱਕ ਟ੍ਰੇਨ ਜਿਸ ਦੇ ਬਾਰੇ 10 ਸਾਲ ਤੱਕ ਕੋਈ ਵੀ ਸੁਰਾਖ ਨਹੀਂ ਲੱਭਿਆ, ਨਾ ਕੋਈ ਹਾਦਸੇ ਦੀ ਖਬਰ ਆਈ, ਨਾ ਹੀ ਟ੍ਰੇਨ ਦਾ ਕੋਈ ਹਿੱਸਾ ਮਿਲਿਆ, ਤੇ ਅਚਾਨਕ ਇਹ ਟ੍ਰੇਨ ਸੈਂਕੜੇ ਕਿਲੋਮੀਟਰ ਦੂਰ ਇਟਲੀ ਦੇ ਇੱਕ ਪਿੰਡ ਦੇ ਵਿੱਚ ਬਣੇ ਹੋਏ ਛੋਟੇ ਜਿਹੇ ਰੇਲਵੇ ਸਟੇਸ਼ਨ ਦੇ ਉੱਪਰ ਆ ਕੇ ਖੜ ਜਾਂਦੀ ਹੈ। ਨਾ ਕੋਈ ਯਾਤਰੀ, ਨਾ ਹੀ ਕੋਈ ਡਰਾਈਵਰ ਤੇ ਨਾ ਹੀ ਕਿਸੇ ਵੀ ਤਰ੍ਹਾਂ ਦਾ ਕੋਈ ਸਿਗਨਲ। ਸਾਹਮਣੇ ਸੀ ਤਾਂ ਸਿਰਫ ਤਿੰਨ ਜੰਗ ਲੱਗੇ ਹੋਏ ਡੱਬੇ, ਇੱਕ ਪੁਰਾਣਾ ਰੇਲ ਦਾ ਇੰਜਣ ਤੇ ਸੀਟ ਦੇ ਮਗਰ ਲਿਖਿਆ ਹੋਇਆ ਉਹ ਸੰਦੇਸ਼ ਜਿਸ ਦੇ ਵਿੱਚ ਲਿਖਿਆ ਸੀ ਕਿ ਦਰਵਾਜ਼ਾ ਨਾ ਖੋਲ੍ਹਣਾ, ਅਸੀਂ ਕਦੇ ਵੀ ਮੁੜ ਕੇ ਨਹੀਂ ਆਵਾਂਗੇ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਰਕਾਰ 10 ਸਾਲਾਂ ਤੱਕ ਇਹ ਟ੍ਰੇਨ ਕਿੱਥੇ ਗਾਇਬ ਰਹੀ ਤੇ 10 ਸਾਲਾਂ ਬਾਅਦ ਅਚਾਨਕ ਇਸ ਰੇਲਵੇ ਸਟੇਸ਼ਨ ਦੇ ਉੱਪਰ, ਜਿਹੜਾ ਕਿ ਬਹੁਤ ਜ਼ਿਆਦਾ ਦੂਰ ਹੈ ਪੈਰਿਸ ਤੋਂ, ਉੱਥੇ ਕਿਵੇਂ ਪਹੁੰਚ ਜਾਂਦੀ ਹੈ? ਤੇ ਜਿਹੜੇ ਇਸ ਟ੍ਰੇਨ ਦੇ ਅੰਦਰ 104 ਲੋਕ ਮੌਜੂਦ ਸਨ ਉਹ ਕਿੱਥੇ ਗਏ? ਤੇ ਜਿਹੜੇ ਦੋ ਲੋਕ ਬਚੇ ਸੀ ਇਸ ਘਟਨਾ ਦੇ ਵਿੱਚੋਂ ਉਹਨਾਂ ਨੂੰ ਪਾਗਲ ਕਿਸ ਨੇ ਕਰ ਦਿੱਤਾ, ਮੈਂਟਲ ਕਿਸ ਨੇ ਕਰ ਦਿੱਤਾ, ਜਿਹੜੇ ਉਹ ਦੱਸਣ ਦੇ ਲਾਇਕ ਹੀ ਨਹੀਂ ਰਹੇ ਕਿ ਟ੍ਰੇਨ ਦੇ ਨਾਲ ਆਖਰਕਾਰ ਹੋਇਆ ਕੀ ਹੈ? ਇਹ ਅਜਿਹੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਅੱਜ ਤੱਕ ਵੀ ਇੱਕ ਸਦੀ ਬੀਤਣ ਤੋਂ ਬਾਅਦ ਵੀ ਕਿਸੇ ਕੋਲ ਨਹੀਂ ਹੈ ਤੇ ਅੱਗੇ ਵੀ ਇਦਾਂ ਹੀ ਲੱਗਦਾ ਹੈ ਕਿ ਇਹ ਸਵਾਲ ਹਮੇਸ਼ਾ ਦੇ ਲਈ ਰਾਜ ਬਣ ਕੇ ਰਹਿ ਜਾਣਗੇ ਕਿ ਆਖਰਕਾਰ ਉਸ ਟ੍ਰੇਨ ਦੇ ਨਾਲ ਹੋਇਆ ਕੀ ਸੀ। ਪਤਾ ਹੀ ਨਹੀਂ ਸਮੇਂ ਦੇ ਕਿਸ ਲੂਪ ਦੇ ਵਿੱਚ ਟ੍ਰੇਨ ਨੰਬਰ 4 ਅੱਜ ਵੀ ਭੜਕ ਰਹੀ ਹੈ, ਅੱਜ ਵੀ ਚੱਲ ਰਹੀ ਹੈ। ਤੇ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।